ਪੂਰੇ ਪੰਜਾਬ ਦਾ ਸਭ ਤੋਂ ਪਹਿਲਾ ਵਾਈਫਾਈ ਕੈਂਪਸ ਹੋਸਟਲ ਬਾਬਾ ਹੀਰਾ ਸਿੰਘ ਭੱਠਲ ਸੀਗਾ। ਬੈਸਟ ਫੈਸਿਲਿਟੀਆਂ ਟੈਕਨੀਕਲ ਐਜੂਕੇਸ਼ਨ ਦੀਆਂ ਇੱਥੇ ਹੁੰਦੀਆਂ। ਜਦੋਂ ਇਹਨਾਂ ਦੀ ਸਰਕਾਰ ਆਈ, ਸਾਰੇ ਕਾਲਜ ਦੇ ਸਟਾਫ ਦੇ ਵਿੱਚ ਬੜੀ ਖੁਸ਼ੀ ਸੀ ਵੀ ਲੈ ਵੀ ਹੁਣ ਕਾਲਜ ਚੱਲ ਪਊ। ਇਹਨਾਂ ਨੇ ਆਉਂਦਿਆਂ ਨਹੀਂ ਇੱਕ ਤੋਹਫਾ ਦਿੱਤਾ, ਇੱਕ ਐਡਾ ਵੱਡਾ ਫਰਲਾ ਸਾਨੂੰ ਭੇਜਤਾ ਵੀ ਫਲਾਨੀ ਤਰੀਕ ਤੋਂ ਕਾਲਜ ਬੰਦ ਕਰ ਰਹੇ ਹਾਂ, ਇਹਨੂੰ ਤਾਲਾ ਲਾ ਕੇ ਚਾਬੀਆਂ ਸਾਨੂੰ ਭੇਜ ਦਿਓ। ਇਸ ਕਾਲਜ ਨੂੰ ਸਿਰਫ ਇਸ ਲਈ ਮਾਰਿਆ ਜਾ ਰਿਹਾ ਕਿਉਂਕਿ ਇਸ ਦੇ ਨਾਮ ਵਿੱਚ ਭੱਠਲ ਆ ਰਿਹਾ। ਇਸ ਸਰਕਾਰ ਨੇ ਤਾਂ ਜੀ ਆ ਕੇ ਜਿਹੜਾ ਮਾੜਾ ਮੋਟਾ ਸਾਹਾਂ ਤੇ ਪਿਆ ਕਾਲਜ ਸੀ, ਉਹਦਾ ਵੀ ਗਲਾ ਘੁੱਟਤਾ। ਲੋਕਾਂ ਨੂੰ ਕਹਿਤਾ ਜੀ ਉਰੇ ਅਸੀਂ ਮੈਡੀਕਲ ਕਾਲਜ ਖੋਲਾਂਗੇ ਜੀ, ਫਲਾਨਾ ਲਿਆਵਾਂਗੇ ਜੀ। ਤਿੰਨ ਸਾਲ ਬਾਈ ਜੀ ਉਸ ਚੀਜ਼ ਨੂੰ ਲੰਘ ਗਏ। ਲੋਕਾਂ ਨੇ ਅੱਖਾਂ ਤਰਸ ਗਈਆਂ, ਮੈਡੀਕਲ ਕਾਲਜ ਛੱਡੋ ਸਾਲਾ ਉਰੇ ਤਾਂ ਕੋਈ ਦਫ਼ਤਰ ਵੀ ਨਹੀਂ ਆਇਆ। ਇਹਦੇ ਵਿੱਚ ਹਜ਼ਾਰਾਂ ਬੱਚਾ ਪੜ੍ਹਦਾ ਸੀ, ਜਿਹਦੇ ਵਿੱਚੋਂ ਬਹੁਤ ਵੱਡੀ ਤਾਦਾਦ, I think more than fifty percent ਬੱਚੇ ਆਲ ਓਵਰ ਇੰਡੀਆ ਤੋਂ ਆਉਂਦੇ ਸੀਗੇ। ਹੁਣ ਇਹ ਸਥਿਤੀ ਤੇ ਆ ਗਈ ਹੈ ਵੀ ਅੱਜ ਉਹ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਿਆ ਵਾ ਕਾਲਜ, ਜਿਹੜਾ ਕਿਸੇ ਟਾਈਮ ਤੇ ਪੰਜਾਬ ਨੂੰ ਲੀਡ ਕਰਦਾ ਹੁੰਦਾ ਸੀ ਉਹ ਅੱਜ ਖੰਡਰ ਬਣਿਆ ਪਿਆ ਜੀ।
ਜੀ,
ਤੁਸੀਂ ਜਾ ਕੇ ਦੇਖੋ, ਡੰਗਰ ਪਸ਼ੂ ਉਹਦੇ ਵਿੱਚ ਘੁੰਮ ਰਹੇ ਨੇ, ਸਮਾਨ ਉਹਦੇ ਵਿੱਚੋਂ ਸਾਰਾ ਚੋਰੀ ਹੋ ਚੁੱਕਿਆ ਹੈ, ਸਾਡੀ ਕਰੋੜਾਂ ਰੁਪਏ ਦੀ ਬਿਲਡਿੰਗ ਖਾਕ ਹੁੰਦੀ ਜਾ ਰਹੀ। ਹੁਣ ਤੁਸੀਂ ਦੇਖੋਗੇ ਆਪਾਂ ਜਾਂ ਇੰਟਰਵਿਊ ਕਰਾਂਗੇ, ਜਿਹੜੀ ਇਹਨਾਂ ਦੀ ਭੇਡਾਂ ਨੇ ਉਹਦੀ ਮੈਂ ਮੈਂ ਕਰਨ ਲੱਗ ਜਾਣਗੇ ਜੀ, ਤੁਸੀਂ ਪਹਿਲਾਂ ਕੀ ਕੀਤਾ ਜੀ, ਛੱਤਰ ਛਾਲ ਹੋ ਗਏ ਜੀ, ਫਲਾਨਾ ਹੋ ਗਿਆ ਜੀ, ਧਮਕਾ ਹੋ ਗਿਆ ਜੀ। ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਹੁੰਦਾ ਵੀ ਯਾਰ ਪਿੱਛੇ ਦੇਖ ਕੇ ਕਦੋਂ ਤੱਕ ਜਿਉਂਦੇ ਰਹੋਗੇ? ਰੰਗਲਾ ਪੰਜਾਬ ਤਾਂ ਪਤਾ ਨਹੀਂ ਜੀ, ਕੰਗਲਾ ਪੰਜਾਬ ਜ਼ਰੂਰ ਬਣ ਗਿਆ। ਹਾਂ, ਰੰਗਲਾ ਇਹਨਾਂ ਨੂੰ ਕਿਉਂ ਦਿਖਦਾ ਜੀ? ਕਿਉਂਕਿ ਇਹਨਾਂ ਦੇ ਰੰਗ ਲੱਗ ਗਏ ਨਾ, ਇਹਨਾਂ ਦੇ ਆਲੇ ਦੁਆਲੇ ਇਹਨਾਂ ਨੂੰ ਰੰਗਲਾ ਹੀ ਰੰਗਲਾ ਨਜ਼ਰ ਆਉਂਦਾ ਹੈ। ਜੇਬਾਂ ਦੇ ਵਿੱਚ ਪੈਸੇ ਆ ਗਏ, ਜਿਹੜੇ ਭੁੱਖੇ ਮਰਦੇ ਸੀ ਉਹ ਅੱਜ ਵੱਡੀਆਂ ਵੱਡੀਆਂ ਲੈਂਡ ਕਰੂਜ਼ਰਾਂ ਤੇ ਘੁੰਮਣ ਲੱਗ ਗਏ, ਵੱਡੀਆਂ ਵੱਡੀਆਂ ਏਕੜਾਂ ਦੀਆਂ ਕੋਠੀਆਂ ਪੈ ਗਈਆਂ। ਭਗਤ ਸਿੰਘ ਉਹਨਾਂ ਦੀ ਤੁਸੀਂ ਸੌਹਾਂ ਖਾ ਕੇ ਉਹਨਾਂ ਦੀਆਂ ਪੱਗਾਂ ਬੰਨੀਆਂ ਤੇ ਅੱਜ ਤੁਹਾਨੂੰ ਉੱਥੋਂ ਦਬਕਾ ਮਾਰਦੇ ਆ ਮਾੜਾ ਜਿਹਾ ਦਿੱਲੀ ਦੇ ਸੇਠ, ਤੇ ਤੁਸੀਂ ਕਹਿੰਦੇ ਹੋ ਜੀ ਸਰ ਜੋ ਹੁਕਮ। ਜੋ ਇਹ ਕਹਿੰਦੇ ਸੀ ਨਾ ਸੱਤਰ ਸਾਲ 'ਚ ਅਸੀਂ ਇਤਿਹਾਸ ਕਰਤਾ, ਜਦੋਂ ਪਿੰਡਾਂ 'ਚ ਜਾਣਗੇ ਇਹਨਾਂ ਨਾਲ ਵੀ ਇਹੋ ਜਿਹੀ ਹੋਊਗੀ ਜੋ ਸੱਤਰ ਸਾਲਾਂ 'ਚ ਕਿਸੇ।